ਦੇਸ਼ ਦੇ ਮਹਾਨ ਸਪੂਤ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ ਵਿੱਚ ਮੈਂ ਸ਼ਾਮਲ ਹੋਣ ਗਿਆ ਸੀ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਮੈਨੂੰ ਸਵੇਰੇ ਫੋਨ ਕਰਕੇ ਪੰਜਾਬ ਸਰਕਾਰ ਵੱਲੋਂ ਔਰ ਉਹਨਾਂ ਨੇ ਆਪਣੇ ਵੱਲੋਂ ਸ਼ਰਧਾ ਸੁਮਨ ਭੇਂਟ ਕਰਨ ਲਈ ਭੇਜਿਆ ਹੈ। ਸੋ ਮੈਂ ਵਰਿੰਦਰ ਘੁੰਮਣ, ਜੋ ਮੇਰਾ ਛੋਟਾ ਭਾਈ ਸੀ, ਅਸੀਂ ਅਕਸਰ ਮਿਲਦੇ ਸੀ, ਇੱਕ ਬਹੁਤ ਹੀ ਹੋਣਹਾਰ ਬੱਚਾ ਸੀ ਜਿਹਨੇ ਪੰਜਾਬ ਦਾ, ਦੇਸ਼ ਦਾ ਨਾਂ ਦੁਨੀਆ 'ਤੇ ਰੋਸ਼ਨ ਕੀਤਾ। ਇੱਦਾਂ ਦੇ ਬੱਚੇ ਕਰੋੜਾਂ ਵਿੱਚੋਂ ਕਦੇ ਕੋਈ ਇੱਦਾਂ ਦਾ ਬੱਚਾ ਬਣਦਾ ਹੈ। ਸੋ ਅਸੀਂ ਉਹਦਾ ਜਾਣਾ ਜੋ ਹੈ, ਇਹ ਸਾਡੇ ਦੇਸ਼ ਲਈ, ਪੰਜਾਬ ਲਈ, ਸਾਡੇ ਸਾਰਿਆਂ ਵਾਸਤੇ ਬਹੁਤ ਵੱਡੀ ਇੱਕ, ਮੈਂ ਕਹਿ ਸਕਦਾ ਕਿ ਬੜਾ ਵੱਡਾ ਲਾਸ ਹੈ। ਅਸੀਂ ਉਹਦੀ ਕਮੀ, ਮੇਰਾ ਤਾਂ ਧਿਆਨ ਲੱਗਦਾ ਮੈਨੂੰ, ਕਦੇ ਵੀ ਉਹਦੀ ਕਮੀ ਸਾਨੂੰ ਕਦੇ ਅਸੀਂ ਪੂਰੀ ਨਹੀਂ ਕਰ ਸਕਦੇ ਔਰ ਨਾ ਹੀ ਇਹ ਕਮੀ ਕਦੇ ਪੂਰੀ ਹੋਏਗੀ। ਆਓ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰੀਏ, ਉਹ ਮਹਾਨ ਸਪੂਤ ਪੰਜਾਬ ਦਾ, ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣ ਔਰ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਣ ਔਰ ਜੋ ਉਹਨਾਂ ਸੋਚਿਆ ਸੀ ਉਹਨਾਂ ਦੇ ਬੱਚਿਆਂ ਬਾਰੇ, ਪਰਮਾਤਮਾ ਉਹਨਾਂ ਦੇ ਬੱਚਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਜਿੱਦਾਂ ਕਿ ਇਹਨਾਂ ਦੀ ਮੌਤ ਹੋਈ ਹੈ, ਲਾਪਰਵਾਹੀ ਦੇ ਕਾਰਨ ਹੋਈ ਹੈ, ਕੀ ਸਰਕਾਰ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਵੇਗਾ?
ਦੇਖੋ, ਜੋ ਵੀ ਡਿਊਰਿੰਗ ਮੈਡੀਕਲ ਟ੍ਰੀਟਮੈਂਟ ਹੋਇਆ, ਆਲਰੇਡੀ ਅਸੀਂ ਮਤਲਬ ਕਿ ਮੈਡੀਕਲ ਬੋਰਡ ਬਣਾਉਣ ਵਾਸਤੇ ਜੋ ਇੱਕ ਸਿਸਟਮ ਹੈਗਾ, ਉਹ ਕਹਿ ਦਿੱਤਾ ਹੈਗਾ ਔਰ ਬੋਰਡ ਬਣੇਗਾ, ਉਹਦੀ ਇਨਕੁਆਇਰੀ ਹੋਏਗੀ, ਜੋ ਫੈਕਟ ਹੈਗੇ ਨੇ ਉਹ ਬਾਹਰ ਸਾਹਮਣੇ ਲੋਕਾਂ ਦੇ ਦੱਸੇ ਜਾਣਗੇ।
ਤੇ ਜਿੱਦਾਂ ਕਿ ਇਕੱਲੀ ਜਲੰਧਰ ਨੂੰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਸੁਪਰਸਟਾਰ ਦਾ ਤੁਸੀਂ ਬਾਲੀਵੁੱਡ ਤੱਕ ਨਾਮ ਚਮਕਾਇਆ ਜਲੰਧਰ ਦਾ, ਤੇ ਇੱਕ ਉੱਘਾ ਜਿਹੜਾ ਸ਼ਖਸੀਅਤ ਕਲਾਕਾਰ ਦਾ ਦੇਹਾਂਤ ਹੋਇਆ, ਕਾਫੀ ਨੌਜਵਾਨ ਪੀੜ੍ਹੀ ਨੂੰ ਵੀ ਕਾਫੀ ਵੱਡਾ ਘਾਟਾ ਪਿਆ।
ਦੇਖੋ, ਵਰਿੰਦਰ ਘੁੰਮਣ ਇੱਕ ਨੌਜਵਾਨ ਬੱਚਿਆਂ ਦਾ ਆਈਕਨ ਸੀ। ਉਹਨੇ ਬਹੁਤ ਸਾਰੇ ਨੌਜਵਾਨ ਬੱਚੇ ਤਿਆਰ ਕੀਤੇ, ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਆਓ ਨਸ਼ਾ ਛੱਡ ਕੇ ਤੇ ਤੁਸੀਂ ਸਪੋਰਟਸ ਵਿੱਚ ਆਓ, ਔਰ ਉਹਦੇ ਨਾਲ ਬਹੁਤ ਸਾਰੇ ਲੋਕੀ, ਉਹਨਾਂ ਦੇ ਬੱਚੇ ਜਿਹੜੇ ਨੇ, ਉਹਨਾਂ ਨੇ ਸਿੱਖਿਆ ਵੀ ਲਈ ਔਰ ਅੱਛੀ ਆਪਣੀ ਸਿਹਤ ਵੀ ਬਣਾਈ। ਸੋ ਉਹਦੇ ਜਾਣ ਦੇ ਨਾਲ ਯੂਥ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਜਿੱਦਾਂ ਕਿ ਪਹਿਲਾਂ ਜਵੰਦਾ ਉਹਨਾਂ ਦਾ ਵੀ ਦੇਹਾਂਤ ਹੋਇਆ ਸੀ, ਅਵਾਰਾ ਪਸ਼ੂਆਂ ਦੇ ਕਰਕੇ ਹੋਇਆ ਸੀ, ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਲਵਾਰਸ ਪਸ਼ੂ ਨੇ ਕਾਫੀ ਜ਼ਿਆਦਾ ਨੇ, ਤਾਂ ਉਹਨਾਂ ਦੇ ਲਈ ਕੀ ਸਟ੍ਰੈਟਜੀ ਬਣਾਈ ਗਈ ਹੈ?
ਸਰਕਾਰ ਆਲਰੇਡੀ ਨਵੀਆਂ ਗਊਸ਼ਾਲਾ ਬਣਾ ਕੇ ਜਿਹੜੇ ਪਸ਼ੂ, ਐਨੀਮਲ ਸੜਕਾਂ ਤੇ ਫਿਰਦੇ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਤੇ ਗਊਸ਼ਾਲਾ 'ਚ ਲੈ ਕੇ ਜਾਣ ਦਾ ਪ੍ਰਬੰਧ ਕਰ ਰਹੇ ਨੇ। ਇਹ ਬੜੀ ਲੰਬੇ ਸਮੇਂ ਤੋਂ ਸਮੱਸਿਆ ਹੈਗੀ ਹੈ। ਸੋ ਸਰਕਾਰ ਇਹਦੇ ਪ੍ਰਤੀ ਵਚਨਬੱਧ ਹੈਗੀ ਹੈ। ਅਸੀਂ ਤਾਂ ਕਿ ਐਕਸੀਡੈਂਟ ਨਾ ਹੋਣ, ਤਾਂ ਕਿ ਲੋਕਾਂ ਦੀਆਂ ਮੌਤਾਂ ਵੀ ਨਾ ਹੋਣ, ਇਹਦਾ ਅਸੀਂ ਬਹੁਤ ਜਲਦੀ ਲਗਾਤਾਰ ਪਹਿਲੇ ਹੀ ਕਰ ਰਹੇ ਹਾਂ ਔਰ ਅਸੀਂ ਚਾਹਾਂਗੇ ਕਿ ਕੋਈ ਵੀ ਗਊ ਧਨ ਜੋ ਹੈ, ਐਨੀਮਲ ਹੈ, ਸੜਕਾਂ ਉੱਪਰ ਨਾ ਫਿਰੇ। Thank you.